ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਅੱਜ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸ਼੍ਰੀ ਦਿਨੇਸ਼ ਸਿੰਘ ਬੱਬੂ ਜੀ ਸਰਹੱਦੀ ਖੇਤਰ ਦੇ ਇਲਾਕੇ ਦੇ ਵਿੱਚ ਵੋਟਾਂ ਮੰਗਣ ਦੇ ਲਈ ਪਹੁੰਚੇ ਸਨ, ਜਿਸ ਦੇ ਚਲਦੇ ਇਸ ਰੈਲੀ ਦੀ ਸ਼ੁਰੂਆਤ ਬਮਿਆਲ ਖੇਤਰ ਤੋਂ ਕੀਤੀ ਗਈ, ਜਿਸ ਦੇ ਚਲਦੇ ਨੌਜਵਾਨਾਂ ਦੇ ਵੱਲੋਂ ਇੱਕ ਮੋਟਰਸਾਈਕਲ ਰੈਲੀ ਜੋ ਹੈ ਭਾਰਤੀ ਜਨਤਾ ਪਾਰਟੀ ਦੇ ਹੱਕ ਦੇ ਵਿੱਚ ਕੱਢੀ ਗਈ, ਜਿਸ ਦਾ ਸਮਾਪਨ ਜੋ ਹੈ ਬਮਿਆਲ ਦੇ ਰਾਮਲੀਲਾ ਗਰਾਊਂਡ ਦੇ ਵਿੱਚ ਕੀਤਾ ਗਿਆ। ਇਸ ਮੌਕੇ ਤੇ ਉਮੀਦਵਾਰ ਬੱਬੂ ਨੇ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਭਾਰਤੀ ਜਨਤਾ ਪਾਰਟੀ ਹਮੇਸ਼ਾ ਹੀ ਲੋਕਾਂ ਦੇ ਹਿੱਤ ਦੇ ਵਿੱਚ ਕੰਮ ਕਰ ਰਹੀ ਹੈ ਤੇ ਉਹਨਾਂ ਕਿਹਾ ਕਿ ਇਸ ਚੋਣਾਂ ਦੇ ਵਿੱਚ ਭਾਰੀ ਬਹੁਮਤ ਦੇ ਨਾਲ ਭਾਰਤੀ ਜਨਤਾ ਪਾਰਟੀ ਜਿੱਤ ਹਾਸਲ ਕਰੇਗੀ। ਇਸ ਮੌਕੇ ਤੇ ਉਹਨਾਂ ਨੇ ਲੋਕਾਂ ਤੋਂ ਵੋਟ ਅਪੀਲ ਕੀਤੀ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਮੈਂ ਹਰਕੇਸ਼ ਸ਼ਰਮਾ, ਬਮਿਆਲ। ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਅੱਜ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸ਼੍ਰੀ ਦਿਨੇਸ਼ ਸਿੰਘ ਬੱਬੂ ਜੀ ਸਰਹੱਦੀ ਖੇਤਰ ਦੇ ਇਲਾਕੇ ਦੇ ਵਿੱਚ ਵੋਟਾਂ ਮੰਗਣ ਦੇ ਲਈ ਪਹੁੰਚੇ ਸਨ, ਜਿਸ ਦੇ ਚਲਦੇ ਇਸ ਰੈਲੀ ਦੀ ਸ਼ੁਰੂਆਤ ਬਮਿਆਲ ਖੇਤਰ ਤੋਂ ਕੀਤੀ ਗਈ, ਜਿਸ ਦੇ ਚਲਦੇ ਨੌਜਵਾਨਾਂ ਦੇ ਵੱਲੋਂ ਇੱਕ ਮੋਟਰਸਾਈਕਲ ਰੈਲੀ ਜੋ ਹੈ ਭਾਰਤੀ ਜਨਤਾ ਪਾਰਟੀ ਦੇ ਹੱਕ ਦੇ ਵਿੱਚ ਕੱਢੀ ਗਈ, ਜਿਸ ਦਾ ਸਮਾਪਨ ਜੋ ਹੈ ਬਮਿਆਲ ਦੇ ਰਾਮਲੀਲਾ ਗਰਾਊਂਡ ਦੇ ਵਿੱਚ ਕੀਤਾ ਗਿਆ। ਇਸ ਮੌਕੇ ਤੇ ਉਮੀਦਵਾਰ ਬੱਬੂ ਨੇ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਭਾਰਤੀ ਜਨਤਾ ਪਾਰਟੀ ਹਮੇਸ਼ਾ ਹੀ ਲੋਕਾਂ ਦੇ ਹਿੱਤ ਦੇ ਵਿੱਚ ਕੰਮ ਕਰ ਰਹੀ ਹੈ ਤੇ ਉਹਨਾਂ ਕਿਹਾ ਕਿ ਇਸ ਚੋਣਾਂ ਦੇ ਵਿੱਚ ਭਾਰੀ ਬਹੁਮਤ ਦੇ ਨਾਲ ਭਾਰਤੀ ਜਨਤਾ ਪਾਰਟੀ
ਪੰਜਾਹ ਸਾਲਾਂ 'ਚ ਕੋਈ ਕੰਮ ਨਹੀਂ ਹੋਇਆ ਤੇ ਨਾ ਹੀ ਇਹ ਦੋ ਸਾਲ ਦੇ ਕੰਮ ਹੋਇਆ। ਕਹਿਣ ਨੂੰ ਤੇ ਆਪਣੇ ਆਪ ਨੂੰ ਇਹ ਕਹਿ ਸਕਦਾ ਕਿ ਬੱਬੂ ਨੇ ਕੋਈ ਪੈਸੇ ਖਾਦੇ ਨੇ, ਕੋਈ ਐਡੀ ਕੋਈ ਕੋਈ ਵਿਵਾਦਾਂ 'ਚ ਫਸਿਆ ਹੋਵੇ। ਇਹ ਜਿਹੜੇ ਇੱਕ ਇੱਕ ਵਾਰੀ ਬਣੇ ਨੇ, ਇਹਨਾਂ ਦੇ ਹਾਲਾਤ ਦੇਖੋ ਹੈਂ। भारत माता की, भारत माता की जय! सिया राम जय जय सिया राम। ਜੋ ਬੋਲੇ ਸੋ ਨਿਹਾਲ। ਬਹੁਤ ਹੀ ਸਤਿਕਾਰਯੋਗ ਇਸ ਜ਼ਿਲ੍ਹੇ ਦੇ ਅਧਿਅਕਸ਼ ਵਿਜੇ ਸ਼ਰਮਾ ਜੀ, ਮੇਰੀ ਭੈਣ ਸੀਮਾ ਦੇਵੀ ਜੀ, ਇਸ ਮੰਡਲ ਦੇ ਅਧਿਅਕਸ਼ ਵਿਸ਼ਾਲ ਸਿੰਘ ਰਿੰਕੂ ਜੀ, ਜ਼ਿਲ੍ਹੇ 'ਚ ਵਾਈਸ ਪ੍ਰਧਾਨ ਨਰਿੰਦਰ ਕਾਕੂ ਜੀ, ਮੇਰੇ ਬੜੇ ਭਰਾ ਬਹਾਦਰ ਸਿੰਘ ਜੀ, ਜਿਹੜੇ ਲਗਾਤਾਰ ਪਾਰਟੀ ਨਾਲ ਜੁੜੇ ਨੇ, ਸ਼੍ਰੀ ਦੇਵਤਾ ਜੀ ਸ਼ਰਮਾ ਜੀ, ਪ੍ਰਭਾਤ ਸਿੰਘ ਜੀ, ਜਸਪਾਲ ਸਿੰਘ ਜੀ, ਤਰਲੋਕ ਜੀ, ਤੇਜ ਰਾਮ ਜੀ, ਮਦਨ ਵਰਮਾ ਜੀ, ਮਹਾਰਾਜ ਜੀ, ਪਵਨ ਸ਼ਰਮਾ ਜੀ, ਓਂਕਾਰ ਜੀ, ਉਦੇ ਸਿੰਘ ਜੀ, ਯੁਵਾ ਮੋਰਚੇ ਦੇ ਅਧਿਅਕਸ਼ ਰੋਹਿਤ ਠਾਕੁਰ ਜੀ, ਰਜੀਵ।
ਯਾਦ ਕਰੋ, ਦੋ ਹਜ਼ਾਰ ਸੱਤ ਚ ਮੈਨੂੰ ਟਿਕਟ ਮਿਲੀ ਪਹਿਲੀ ਵਾਰੀ। ਉਸ ਵੇਲੇ ਮੇਰੀ ਉਮਰ ਵੀ ਅਠੱਤੀ ਸਾਲ ਉਮਰ ਸੀ। ਜਿਸ ਵੇਲੇ ਟਿਕਟ ਮਿਲੀ, ਉਸ ਵੇਲੇ ਜਿਹੜੇ ਕਾਂਗਰਸ ਦੇ ਉੱਥੋਂ ਐਮਐਲਏ ਹੁੰਦੇ ਰਹੇ ਜਾਂ ਮੰਤਰੀ ਹੁੰਦੇ ਰਹੇ, ਉਹਨਾਂ ਦੇ ਘਰ ਲੱਡੂ ਵੰਡੋਏ। ਲੱਡੂ ਇਸ ਕਰਕੇ ਵੰਡੋਏ ਕਿ ਕਹਿੰਦੇ ਸੀ, ਤੁਸੀਂ ਹੁਣ ਘਰ ਬੈਠੋ, ਘਰ ਬੈਠੇ ਬੈਠੇ ਜਿੱਤ ਜਾਣਾ। ਤੇ ਕੋਈ ਸ਼ੱਕ ਨਹੀਂ, ਮੇਰੇ ਪਰਿਵਾਰ ਤੋਂ ਨਾ ਤਾਂ ਕੋਈ ਰਾਜਨੀਤੀ ਰਹਾ, ਨਾ ਕੋਈ ਮੇਰੇ ਪਰਿਵਾਰ ਤੋਂ ਕੋਈ ਐਮਐਲਏ, ਲੇਕਿਨ ਪਾਰਟੀ ਦੇ ਵਰਕਰ ਨੇ ਜਿਸ ਤਰੀਕੇ ਨਾਲ ਮਿਹਨਤ ਕੀਤੀ, ਆਸਤੇ ਆਸਤੇ ਬੀਜੇਪੀ ਦਾ ਗ੍ਰਾਫ ਵੱਧਦਾ ਗਿਆ। ਕੋਈ ਸਮੇਂ ਐਸਾ ਆਇਆ ਕਿ ਚੁਣਾਵ ਜਿਹੜਾ ਭਾਰਤੀ ਜਨਤਾ ਪਾਰਟੀ ਤਿੰਨ ਸੌ ਅੱਸੀ ਵੋਟਾਂ ਦਾ ਸਮਾਪਤ ਹੋ ਗਿਆ। ਔਰ ਮੇਰੇ ਨਾਲ ਬਹਾਦਰ ਸਿੰਘ ਵੀ ਉਹਨੇ ਮੰਡਲ ਅਧਿਅਕਸ਼ ਸੀ, ਜਿਹੜੇ ਮੈਂ ਮੰਡਲ ਦੇ। ਔਰ ਸੱਚਾਈ ਇਹ ਹੈ ਕਿ ਜਿਹੜੇ ਮੈਂ ਮੰਡਲ ਅਧਿਅਕਸ਼ ਹਾਂ, ਉਸਲੇ ਚੁਣਾਵ ਦਾ ਸਮੇਂ ਹੈ, ਅਲੱਗ-ਅਲੱਗ ਚਾਰਾਂ ਮੰਡਲਾਂ ਦੇ ਪ੍ਰੋਗਰਾਮ ਹੋਏ। ਉਹਨਾਂ ਪ੍ਰੋਗਰਾਮ 'ਚ ਸਿੱਧੂ ਸਾਡੀ ਪਾਰਟੀ ਹੁੰਦੇ, ਸਿੱਧੂ ਜੀ ਆਏ, ਬਾਦਲ ਸਾਹਿਬ ਆਏ, ਅਰੁਣ ਜੇਤਲੀ ਜੀ ਆਏ। ਹਰ ਮੰਡਲ 'ਚ ਕੋਈ ਸੱਤ ਸੌ ਬੰਦਾ, ਕੋਈ ਅੱਠ ਸੌ ਬੰਦਾ, ਕਿਸੇ ਹਜ਼ਾਰ ਬੰਦਾ, ਹਜ਼ਾਰ ਹੋ ਕਿਸੇ ਮੰਡਲ 'ਚ। ਜਿਸ ਲਈ ਉਹ ਮੇਰੇ ਮੰਡਲ 'ਚ ਆਏ ਤੇ ਬਾਰਾਂ ਤੇਰਾਂ ਹਜ਼ਾਰ ਲੋਕ ਪਹੁੰਚੇ। ਮੈਨੂੰ ਨਾ ਸਿਰਫ ਇਹ ਕਹਿੰਦਾ ਕਿ ਤੁਸੀਂ ਤਿਆਰੀ ਕਰੋ ਜੀ ਟਿਕਟ ਦੀ। ਇਹ ਬੀਜੇਪੀ 'ਚ ਕੋਈ ਤੁਸੀਂ ਕਹੋ ਕੋਈ ਛਪਾ ਕੇ ਟਿਕਟ ਮਿਲਣੀ ਹੈ ਤਾਂ ਉਹ ਨਹੀਂ ਮਿਲਣੀ।
ਮੈਂ ਵਿਸ਼ਾਲ ਸਿੰਘ ਰਿੰਕੂ, ਮੰਡਲ ਪ੍ਰਧਾਨ ਨਰੋਟ ਜੈਮਲ ਸਿੰਘ। ਅੱਜ ਸਾਡੇ ਮੰਡਲ ਨਰੋਟ ਜੈਮਲ ਦੇ ਖੇਤਰ ਬਮਿਆਲ ਵਿੱਚ ਸਾਡੇ ਲੋਕ ਸਭਾ ਦੇ ਉਮੀਦਵਾਰ ਸ੍ਰੀ ਦਿਨੇਸ਼ ਸਿੰਘ ਜੀ ਬੱਬੂ ਖੇਤਰ ਬਮਿਆਲ ਵਿੱਚ ਆਏ ਸੀ ਤੇ ਸਾਰੇ ਮੰਡਲ ਨੇ ਔਰ ਖਾਸ ਕਰਕੇ ਯੂਥ ਨੇ ਉਹਨਾਂ ਦਾ ਬਹੁਤ ਜ਼ਿਆਦਾ ਸਵਾਗਤ ਕੀਤਾ। ਤੇ ਇਸ ਸੰਬੰਧ ਵਿੱਚ ਉਹਨਾਂ ਨੇ ਮਤਲਬ ਲੋਕਾਂ ਨੂੰ ਮੋਦੀ ਜੀ ਦੀਆਂ ਨੀਤੀਆਂ, ਮੋਦੀ ਜੀ ਦੇ ਕੀਤੇ ਦੇ ਕੰਮ ਔਰ ਮੋਦੀ ਜੀ ਨੇ ਜਿਸ ਤਰ੍ਹਾਂ ਦੇਸ਼ ਦੇ ਇੱਕ ਨੰਬਰ ਇੱਕ ਬਣਾਇਆ, ਉਸ ਸੰਬੰਧ ਵਿੱਚ ਉਹਨਾਂ ਨੇ ਲੋਕਾਂ ਨੂੰ ਦੱਸਿਆ ਔਰ ਲੋਕਾਂ ਦੇ ਵਿੱਚ ਬਹੁ- ਬਹੁਤ ਉਤਸ਼ਾਹ ਹੈ ਔਰ ਸਾਰੇ ਲੋਕਾਂ ਨੇ ਹੁੰਮ ਹੁਮਾ ਕੇ ਇਹਦੇ ਵਿੱਚ ਹਿੱਸਾ ਲਿਆ। ਔਰ ਇੱਕ ਸਾਨੂੰ ਉਮੀਦ ਹੈ ਵੀ ਇੱਥੇ ਸਾਡੇ ਮੰਡਲ ਨਰੋਟ ਜੈਮਲ ਸਿੰਘ ਦੇ ਵਿੱਚੋਂ ਬਹੁਤ ਵੱਡੀ ਲੀਡ ਨਾਲ ਅਸੀਂ ਦਿਨੇਸ਼ ਸਿੰਘ ਬੱਬੂ ਜੀ ਨੂੰ ਜਿਤਾਵਾਂਗੇ। ਧੰਨਵਾਦ।
ਹਾਂਜੀ ਸਰ, ਅੱਜ ਬਾਰਡਰ ਦੇ ਇਲਾਕੇ 'ਚ ਆਏ ਹੋ, ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਅੱਜ ਨਾ ਜੀ ਮੰਡਲ ਵਾਈਜ਼ ਮੀਟਿੰਗ ਹੈ। ਤਿੰਨਾਂ ਮੰਡਲਾਂ 'ਚ ਅੱਜ ਮੀਟਿੰਗ ਹੋਈ ਹੈ, ਤਾਰਾਗੜ੍ਹ, ਘਰੋਟਾ, ਔਰ ਬਹੁਤ ਵਧੀਆ ਮੀਟਿੰਗ ਹੋਈ ਹੈ। ਤੁਹਾਡੇ ਸਾਹਮਣੇ ਇਹ ਬਹੁਤ ਉਤਸ਼ਾਹ ਲੋਕਾਂ ਦਾ। ਲੋਕਾਂ ਦੇ ਮਨ 'ਚ ਇਹ ਹੈ ਕਿ ਲੋਕਲ ਕੈਂਡੀਡੇਟ ਔਰ ਲੋਕੀ ਚਾਹੁੰਦੇ ਵੀ ਜਿਹੜਾ ਸਾਡਾ ਕੈਂਡੀਡੇਟ ਹੋਵੇ, ਉਹਦੇ ਨਾਲ ਅਸੀਂ ਸਿੱਧੇ ਕਰੀਏ ਔਰ ਕੋਈ ਕੰਮ ਹੋਵੇ, ਉਹ ਸਿੱਧੇ ਦੱਸੀਏ ਕਰੀਏ। ਇਹ ਨਹੀਂ ਵੀ ਦੇਖਦੇ ਰਹਿਣਾ ਕਿ ਪੰਜ ਸਾਲ ਆਏਗਾ ਤੇ ਗੱਲ ਕਰਾਂਗੇ। ਔਰ ਬਹੁਤ ਰਿਸਪੌਂਸ ਮਿਲਿਆ।